ਬੜੇ ਚਾਵਾਂ ਦੇ ਨਾਲ ਮਾਪਿਆਂ ਨੇ ਆਪਣੀ ਕੁੜੀ ਦਾ ਵਿਆਹ ਕੀਤਾ ਸੀਗਾ ਤੇ ਵਿਆਹ ਨੂੰ ਹਜੇ ਇੱਕ ਸਾਲ ਵੀ ਪੂਰਾ ਨਹੀਂ ਹੋਇਆ, ਹਜੇ ਪੰਜ ਮਹੀਨੇ ਹੀ ਹੋਏ ਸੀਗੇ ਕਿ ਪਤਨੀ ਆਪਣੇ ਪਤੀ ਨੂੰ ਮਿਲਣ ਦੇ ਲਈ ਲੰਡਨ ਜਾ ਰਹੀ ਸੀਗੀ, ਪਰ ਅਹਿਮਦਾਬਾਦ ਦੇ ਵਿੱਚ ਹੋਏ ਹਾਦਸੇ ਦੀ ਉਹ ਸ਼ਿਕਾਰ ਹੋ ਜਾਂਦੀ ਹੈ ਤੇ ਇਸ ਸਮੇਂ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਮੈਂ ਗੱਲ ਕਰ ਰਹੀ ਹਾਂ ਖੁਸ਼ਬੂ ਰਾਜਪੁਰੋਹਿਤ ਦੀ। ਜੀ ਹਾਂ, ਖੁਸ਼ਬੂ ਰਾਜਪੁਰੋਹਿਤ ਬਾਲੋਤਰਾ ਜ਼ਿਲ੍ਹੇ ਦੇ ਅਰਬਾ ਦੂਦਾ ਵਾਟਾ ਪਿੰਡ ਦੀ ਰਹਿਣ ਵਾਲੀ ਹੈ। ਖੁਸ਼ਬੂ ਕੰਵਰ ਦੇ ਲਈ ਇਹ ਜ਼ਿੰਦਗੀ ਦੀ ਪਹਿਲੀ ਸ਼ੁਰੂਆਤ ਹੀ ਹੋਣ ਵਾਲੀ ਸੀਗੀ, ਆਪਣੇ ਪਤੀ ਨੂੰ ਮਿਲਣ ਲਈ ਜਾ ਰਹੀ ਸੀਗੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਖੁਸ਼ਬੂ ਰਾਜਪੁਰੋਹਿਤ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਪਤੀ ਨੂੰ ਮਿਲਣ ਲਈ ਜਾ ਰਹੀ ਸੀਗੀ, ਇਕੱਲੀ ਜਾ ਰਹੀ ਸੀਗੀ ਤੇ ਉਹ ਅਹਿਮਦਾਬਾਦ ਦੇ ਵਿੱਚ ਏਅਰ India ਦੇ ਫਲਾਈਟ ਹਾਦਸੇ ਦਾ ਸ਼ਿਕਾਰ ਹੋ ਗਈ। ਹਾਲਾਂਕਿ ਇਸ ਹਾਦਸੇ ਦੇ ਵਿੱਚ ਦੋ ਸੌ ਤੋਂ ਵੱਧ ਲੋਕ ਜਿਹੜੇ ਕਿ ਸ਼ਿਕਾਰ ਹੋਏ ਨੇ, ਪਰਿਵਾਰ ਵੀ ਸੀਗੇ, ਬੱਚੇ ਵੀ ਸੀਗੇ ਤੇ ਬਜ਼ੁਰਗ ਵੀ ਸੀਗੇ। ਤਾਂ ਦੱਸ ਦਈਏ ਕਿ ਖੁਸ਼ਬੂ ਬਲੋਤਰਾ ਜ਼ਿਲ੍ਹੇ ਦੇ ਅਰਬਾ ਦੂਦਾ ਵਾਟਾ ਪਿੰਡ ਦੇ ਮਦਨ ਸਿੰਘ ਰਾਜਪੁਰੋਹਿਤ ਦੀ ਧੀ ਹੈ। ਉਸ ਦਾ ਵਿਆਹ ਕਰੀਬ ਅਠਾਰਾਂ ਜਨਵਰੀ ਨੂੰ ਲੂਣੀ ਦੇ ਖਰਬੈਰਾ ਪੁਰੋਹਿਤ ਦੇ ਰਹਿਣ ਵਾਲੇ ਵਿਪੁਲ ਸਿੰਘ ਰਾਜਪੁਰੋਹਿਤ ਦੇ ਨਾਲ ਹੋਇਆ ਸੀ। ਵਿਪੁਲ ਲੰਡਨ ਦੇ ਵਿੱਚ ਇੱਕ ਡਾਕਟਰ ਹੈ। ਵੀਜ਼ਾ ਅਤੇ ਹੋਰ ਜ਼ਰੂਰੀ ਦਸਤਾਵੇਜ਼ਾਂ ਨੂੰ ਪੂਰਾ ਕਰਨ ਤੋਂ ਬਾਅਦ ਖੁਸ਼ਬੂ ਰਾਜਪੁਰੋਹਿਤ ਪਹਿਲੀ ਵਾਰ ਆਪਣੇ ਪਤੀ ਨੂੰ ਮਿਲਣ ਲੰਡਨ ਜਾ ਰਹੀ ਸੀਗੀ, ਪਰ ਲੰਡਨ ਜਾਣ ਤੋਂ ਪਹਿਲਾਂ ਹੀ ਜਦੋਂ ਫਲਾਈਟ ਜਾਣ ਲੱਗੀ ਤਾਂ ਉਸ ਤੋਂ ਚਾਰ ਸਕਿੰਟ ਬਾਅਦ ਹੀ ਇਹ ਹਾਦਸਾ ਵਾਪਰ ਜਾਂਦਾ ਹੈਗਾ। ਪਰ ਫਲਾਈਟ ਰਵਾਨਾ ਹੋਣ ਤੋਂ ਦਸ ਮਿੰਟਾਂ ਦੇ ਵਿੱਚ ਹੀ ਇਹ ਹਾਦਸਾ ਵਾਪਰ ਜਾਂਦਾ ਹੈ ਤੇ ਬਹੁਤ ਸਾਰੇ ਲੋਕਾਂ ਦੀ ਇਸ ਦੇ ਵਿੱਚ ਜਾਨ ਚਲੀ ਜਾਂਦੀ ਹੈ। ਹਾਲਾਂਕਿ ਅੱਜ ਪੂਰਾ ਦੇਸ਼ ਇਸ ਹਾਦਸੇ ਨੂੰ ਲੈ ਕੇ ਸੋਗ ਦੀ ਲਹਿਰ ਦੇ ਵਿੱਚ ਹੈ। ਹਰ ਕੋਈ ਸੋਸ਼ਲ ਮੀਡੀਆ ਦੇਖ ਲਓ ਤੁਸੀਂ, ਆਪਣੇ ਪਲੇਟਫਾਰਮ ਦੇ ਉੱਤੇ ਹਾਦਸੇ ਦੀਆਂ ਤਸਵੀਰਾਂ ਨਜ਼ਰ ਆਉਣਗੀਆਂ ਤੇ ਬਹੇ ਬੇਹੱਦ ਹੀ ਮੰਦਭਾਗੀਆਂ ਇਹ ਘਟਨਾਵਾਂ ਜਿਹੜੀ ਕਿ ਵਾਪਰੀਆਂ ਨੇ। ਹਾਲਾਂਕਿ ਬਹੁਤ ਸਾਰੇ ਅਜਿਹੇ ਹਾਦਸੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਤਾਂ ਦੱਸ ਦਈਏ ਕਿ ਖੁਸ਼ਬੂ ਲੂਣੀ ਦੇ ਵਿੱਚ ਆਪਣੇ ਸਹੁਰੇ ਘਰ ਰਹਿ ਰਹੀ ਸੀਗੀ। ਬੁੱਧਵਾਰ ਨੂੰ ਉਹ ਪਿੰਡ ਤੋਂ ਅਹਿਮਦਾਬਾਦ ਦੇ ਲਈ ਰਵਾਨਾ ਹੋਈ ਤਾਂ ਜੋ ਉਹ ਵੀਰਵਾਰ ਨੂੰ ਫਲਾਈਟ ਫੜ ਸਕੇ। ਕਿਸੇ ਨੇ ਨਹੀਂ ਸੋਚਿਆ ਹੋਵੇਗਾ ਕਿ ਇਹ ਯਾਤਰਾ ਇੰਨੀ ਦੁਖਦਾਈ ਮੋੜ ਲਵੇਗੀ। ਏਅਰ India ਦੀ ਫਲਾਈਟ ਏ ਆਈ ਇੱਕ ਸੌ ਇਕਹੱਤਰ ਜੋ ਕਿ ਵੀਰਵਾਰ ਨੂੰ ਅਹਿਮਦਾਬਾਦ ਦੇ ਮੇਘਨਾਨੀ ਨਗਰ ਦੇ ਵਿੱਚ ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਹੀ ਹਾਦਸਾਗ੍ਰਸਤ ਹੋ ਗਈ। ਹਾਦਸੇ ਦੀ ਖਬਰ ਮਿਲਦੇ ਹੀ ਖੁਸ਼ਬੂ ਦੇ ਪਿੰਡ ਅਰਬਾ ਦੂਦਾਵਾਟਾ ਅਤੇ ਸਹੁਰੇ ਘਰ ਲੂਣੀ ਦੋਵਾਂ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਖੁਸ਼ਬੂ ਦੇ ਮਾਤਾ-ਪਿਤਾ ਅਤੇ ਸਹੁਰੇ ਪਰਿਵਾਰ ਪੂਰੀ ਤਰ੍ਹਾਂ ਸਦਮੇ ਦੇ ਵਿੱਚ ਨੇ। ਪਿੰਡ ਵਾਸੀ ਉਹਨਾਂ ਦੇ ਘਰ ਪਹੁੰਚੇ ਅਤੇ ਪਰਿਵਾਰ ਨੂੰ ਦਿਲਾਸਾ ਦੇ ਰਹੇ ਨੇ। ਏਅਰ India ਦੀ ਉਡਾਨ ਏ ਆਈ ਇੱਕ ਸੌ ਇਕਹੱਤਰ ਦੇ ਵਿੱਚ ਕਰੀਬ ਦੋ ਸੌ ਬੱਤੀ ਯਾਤਰੀ ਅਤੇ ਦਸ ਚਾਲਕ ਦਲ ਦੇ ਮੈਂਬਰ ਸਵਾਰ ਸਨ। ਹਾਦਸੇ ਤੋਂ ਬਾਅਦ ਖਬਰਾਂ ਆ ਰਹੀਆਂ ਸਨ ਕਿ ਦੋ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ। ਜਹਾਜ਼ ਦੱਸਦੇ ਕਿ ਲੰਡਨ ਜਾ ਰਹੀ ਸੀਗੀ, ਪਰ ਅਹਿਮਦਾਬਾਦ ਹਵਾਈ ਅੱਡੇ ਤੋਂ ਉਡਾਨ ਭਰਨ ਦੇ ਕੁਝ ਹੀ ਮਿੰਟਾਂ ਦੇ ਬਾਅਦ ਹਾਦਸਾਗ੍ਰਸਤ ਹੋ ਗਈ। ਤਾਂ ਰਾਜਸਥਾਨ ਦੇ ਵਿੱਚ ਏਅਰ India ਦੇ ਜਹਾਜ਼ ਹਾਦਸੇ ਦੇ ਵਿੱਚ ਹੁਣ ਤੱਕ ਬਾਰਾਂ ਯਾਤਰੀਆਂ ਦੀ ਮੌਤ ਹੋ ਗਈ ਹੈ। ਬਾਲੋਤਰਾ ਦੀ ਖੁਸ਼ਬੂ ਰਾਜਪੁਰੋਹਿਤ ਤੋਂ ਇਲਾਵਾ ਉਸ ਦੇ ਵਿੱਚ ਉਦੈਪੁਰ ਦੇ ਗਿਆਰਾਂ ਲੋਕ ਵੀ ਸ਼ਾਮਲ ਸਨ। ਇਹ ਖਬਰ ਬੇਹੱਦ ਹੀ ਦੁਖਦਾਈ ਹੈ। ਇਸ ਹਾਦਸੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਪਰ ਹੈਰਾਨੀ ਵਾਲੀ ਗੱਲ ਹੈ, ਇੰਨਾ ਵੱਡਾ ਹਾਦਸਾ ਹੋ ਜਾਂਦਾ ਹੈ ਪਰ ਇਹਨਾਂ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਵੀ ਬਚ ਜਾਂਦੀ ਹੈ, ਜਿਸ ਦਾ ਕਿ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ।